ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਰਬੱਤ ਦਾ ਭਲਾ ਕਰੇ ਸੱਚੇ ਪਾਤਸ਼ਾਹ। ਸੋ ਕਹਾਣੀ ਲੈ ਕੇ ਆਈ ਹਾਂ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਅੱਜ ਦੀ ਕਹਾਣੀ ਦਾ। ਇੱਕ ਨਵੀਂ ਨਾਂ ਦਾ ਮੁੰਡਾ ਹੁੰਦਾ ਹੈ, ਉਹ ਬੈਂਕ ਦੇ ਵਿੱਚ ਲੱਗਿਆ ਹੁੰਦਾ ਹੈ। ਤਾਂ ਕਈ ਵਾਰੀ ਉਹ ਆਪਦੀ ਮੋਟਰਸਾਈਕਲ 'ਤੇ ਜਾਂਦਾ ਬੈਂਕ, ਅਤੇ ਉਹ ਪਿੰਡ 'ਚ ਰਹਿੰਦੇ ਹੁੰਦੇ ਨੇ, ਅਤੇ ਉੱਥੋਂ ਉਹ ਸ਼ਹਿਰ 'ਚ ਜਾਂਦਾ ਅਗਲੇ 'ਚ, ਉੱਥੋਂ ਉਹ ਫਿਰ ਬੱਸ ਫੜ ਲੈਂਦਾ। ਅਤੇ ਉਹਦੇ ਨਾਲ ਹੀ ਇੱਕ ਉਹਦੇ ਗੁਆਂਢੀ ਪਿੰਡ ਦਾ ਮੁੰਡਾ ਸੀ ਕੁਨਾਲ ਨਾਂ ਦਾ, ਉਹ ਵੀ ਬੈਂਕ 'ਚ ਲੱਗਿਆ ਹੋਇਆ ਸੀ। ਇਹ ਨਵੀਂ ਵਿਆਹਿਆ ਹੋਇਆ ਸੀ, ਇਹਦੇ ਕੋਈ ਭੈਣ ਭਾਈ ਨਹੀਂ ਸੀ, ਪਤੀ ਪਤਨੀ ਸੀ ਦੋਵੇਂ। ਅਤੇ ਜਿਹੜਾ ਕੁਨਾਲ ਸੀ ਉਹਦੇ ਪੰਜ ਭੈਣਾਂ ਸੀ, ਇੱਕ ਵਿਆਹੀ ਹੋਈ ਸੀ। ਅਤੇ ਉਹ ਹਮੇਸ਼ਾ ਉੱਥੇ ਤੱਕ ਦੂਜੇ ਪਿੰਡ ਤੋਂ ਆਉਂਦਾ, ਤੁਰ ਕੇ ਆਉਂਦਾ, ਅੱਡੇ ਤੱਕ ਆ ਕੇ ਉੱਥੋਂ ਬੱਸ ਚੜ੍ਹਦੇ ਉਹ। ਤਾਂ ਜਦੋਂ ਕਿਤੇ ਨਵੀਂ ਆਪਦੀ ਮੋਟਰਸਾਈਕਲ 'ਤੇ ਜਾਂਦਾ ਤਾਂ ਉਹ ਉਹਨੂੰ ਨਾਲ ਬਿਠਾ ਕੇ ਵੀ ਲੈ ਜਾਂਦਾ, ਲੈ ਕੇ ਵੀ ਆਉਂਦਾ। ਉਹ ਉਹਦੇ ਨਾਲ ਬੜੀ ਹਮਦਰਦੀ ਕਰਦਾ ਸੀ ਵੀ ਇਹਦੇ ਪੰਜ ਭੈਣਾਂ ਨੇ, ਵੀ ਚਾਰ ਵਿਆਹੁਣ ਵਾਲੀਆਂ ਨੇ। ਤਾਂ ਬੜਾ ਉਹਦੇ 'ਤੇ ਜਾਣੀ ਤਰਸ ਖਾਂਦਾ। ਤਾਂ ਉਹਨੂੰ ਹਮੇਸ਼ਾ ਫਿਰ ਉਹ ਉਹਦੇ ਕਰਕੇ ਉਹ ਮੋਟਰਸਾਈਕਲ 'ਤੇ ਆਉਣ ਜਾਣ ਲੱਗ ਗਿਆ ਵੀ ਇਹਦਾ ਵਿਚਾਰੇ ਦਾ ਕਿਰਾਇਆ ਭਾੜਾ ਵੀ ਬਚੂਗਾ। ਤਾਂ ਹੁਣ ਉਹ ਜਦੋਂ ਤਨਖਾਹ ਮਿਲਦੀ ਕੁਨਾਲ ਉਹਨੂੰ ਕਈ ਵਾਰੀ ਥੋੜ੍ਹਾ ਬਹੁਤਾ ਤੇਲ ਵੀ ਪਵਾ ਦਿੰਦਾ ਵੀ ਚੱਲ ਤੂੰ ਪੈਟਰੋਲ ਤੈਨੂੰ ਪਵਾ ਦਿੰਦਾ ਮੈਂ, ਵੀ ਮੈਂ ਤੇਰੇ ਨਾਲ ਜਾਂਦਾ ਰਹਿਣਾ। ਪਰ ਨਵੀਂ ਨੂੰ ਹੁੰਦਾ ਵੀ ਨਾ, ਇਹ ਗੱਲ ਨਾ ਤੂੰ ਕਰਿਆ ਕਰ, ਵੀ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਤੈਨੂੰ ਲਿਜਾ ਕੇ ਵੀ ਲਿਆ ਕੇ ਵੀ। ਤਾਂ ਉੱਥੇ ਇੱਕ ਅੱਡੇ ਦੇ ਉੱਤੇ ਇੱਕ ਬਾਬਾ ਬੈਠਾ ਹੁੰਦਾ, ਸਾਧੂ ਜਿਹਾ, ਉਹ ਕੜੇ ਛੱਲੇ ਛਾਂਪਾਂ ਜਿਹੀਆਂ ਵੇਚਦਾ ਹੁੰਦਾ, ਕੰਘੇ ਕੰਘੇ ਕੜੇ, ਜਾਣੀ ਥੋੜ੍ਹਾ ਜਿਹਾ ਸਮਾਨ ਲਈ ਬੈਠਾ ਹੁੰਦਾ। ਲੋਕ ਕਹਿੰਦੇ ਹੁੰਦੇ, ਉੱਥੇ ਗੱਲਾਂ ਕਰਦੇ ਹੁੰਦੇ ਵੀ ਇਹ ਜਿਹੜਾ ਬਾਬਾ ਹੈ ਨਾ, ਇਹ ਹੱਥ ਦੇਖਦਾ ਵੀ ਪੂਰਾ ਸੱਚ ਦੱਸਦਾ, ਇਹ ਜੋ ਕੁਛ ਹੁੰਦਾ ਉਵੇਂ ਹੀ ਹੁੰਦਾ ਜੋ ਕੁਛ ਇਹ ਕਹਿੰਦਾ। ਤਾਂ ਉਹ ਵੀ ਉਹਨੂੰ ਗਰੀਬ ਸਮਝ ਕੇ ਨਵੀਂ ਵੀ ਦੇ ਆਉਂਦਾ, ਕਦੇ ਵੀਹ ਪੰਜਾਹ ਸੌ ਰੁਪਈਆ ਦੇ ਆਉਂਦਾ। ਤਾਂ ਜਿਹੜੀ ਨਵੀਂ ਦੇ ਘਰ ਵਾਲੀ ਸੀ, ਉਹ ਨਵੀ ਨੂੰ ਬਿਲਕੁਲ ਨਹੀਂ ਸੀ ਪਿਆਰ ਕਰਦੀ, ਚਾਹੁੰਦੀ ਨਹੀਂ ਸੀ ਉਹਨੂੰ। ਤਾਂ ਉਹ ਉਹਨੂੰ ਕਈ ਵਾਰੀ ਘਰੋਂ ਜਦੋਂ ਲੜ ਕੇ ਜਾਂਦਾ ਉਹਦੇ ਨਾਲ, ਉਹਦਾ ਮੂੰਹ ਲਮਕਿਆ ਹੁੰਦਾ, ਤਾਂ ਉਹ ਕੁਨਾਲ ਉਹਨੂੰ ਕਹਿ ਦਿੰਦਾ, ਕਿਵੇਂ ਮੂੰਹ ਲਟਕਾਇਆ ਅੱਜ, ਭਾਬੀ ਨਾਲ ਕੋਈ ਨਾਰਾਜ਼ਗੀ ਹੋ ਗਈ, ਲੜ ਕੇ ਆਇਆ? ਤਾਂ ਉਹ ਕਹਿੰਦਾ ਵੀ ਨਹੀਂ ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਤਾਂ ਉਹ ਨਵੀ ਨੂੰ ਹੱਸਣ ਲੱਗ ਜਾਂਦਾ ਕੁਨਾਲ, ਕਹਿੰਦਾ ਜੇ ਵਿਆਹਿਆਂ ਹੋਇਆਂ ਦੇ ਚਿਹਰੇ ਇਹੋ ਜਿਹੇ ਰਹਿਣ ਤਾਂ ਕਹਿੰਦਾ ਫਿਰ ਮੈਂ ਤਾਂ ਉਦੋਂ ਕੁਆਰਾ ਹੀ ਚੰਗਾ, ਮੈਂ ਤਾਂ ਨਹੀਂ ਵਿਆਹ ਕਰਾਉਂਦਾ, ਮੈਂ ਤਾਂ ਕਹਿੰਦਾ ਖੁਸ਼ ਰਹਿਣਾ ਪੂਰਾ। ਤਾਂ ਉਹ ਆਪਦੇ ਘਰ ਵਾਲੀ ਨੂੰ, ਉਹਦਾ ਨਾਂ ਰਾਣੀ ਸੀ, ਨਵੀ ਉਹਨੂੰ ਰਾਣੀ ਨੂੰ ਬਹੁਤ ਜ਼ੋਰ ਲਾਉਂਦਾ। ਛੁੱਟੀਆਂ ਹੁੰਦੀਆਂ ਜਦੋਂ, ਇੱਕ ਦੋ ਛੁੱਟੀਆਂ ਹੁੰਦੀਆਂ ਵੀ ਚੱਲ ਆਪਾਂ ਕਿਤੇ ਘੁੰਮਣ ਚੱਲੀਏ, ਰੈਸਟੋਰੈਂਟ 'ਚ ਖਾਣਾ ਖਾਣ ਚੱਲੀਏ, ਉਹ ਜਾਂਦੀ ਨਾ ਉਹਦੇ ਨਾਲ, ਹਮੇਸ਼ਾ ਉਹਨੂੰ ਜਵਾਬ ਦੇ ਦਿੰਦੀ। ਅਤੇ ਉਹ ਉਹਨੂੰ ਬੜਾ ਪਿਆਰ ਕਰਦਾ ਨਵੀ, ਉਹਨੂੰ ਵੰਨ ਸੁਵੰਨੀਆਂ ਚੀਜ਼ਾਂ ਲਿਆ ਕੇ ਦਿੰਦਾ, ਉਹਦੀ ਹਰ ਸਹੂਲਤ ਪੂਰੀ ਕਰਦਾ ਲੋੜ, ਪਰ ਉਹ ਉਹਨੂੰ ਕੁਛ ਨਹੀਂ ਸੀ ਸਮਝਦੀ। ਤਾਂ ਉਹਨੇ ਇੱਕ ਦਿਨ ਕੁਨਾਲ ਲਵੇ ਗੱਲ ਕਰ ਬੈਠਾ ਉਹ। ਕੁਨਾਲ ਉਹਨੂੰ ਕਹਿਣ ਲੱਗਿਆ ਵੀ ਕਿਤੇ ਕੋਈ ਹੋਰ ਚੱਕਰ ਨਾ ਹੋਵੇ ਉਹਦਾ ਕਿਸੇ ਪਾਸੇ ਵੀ ਜਿਹੜੀ ਤੈਨੂੰ ਨਫ਼ਰਤ ਕਰਦੀ ਹੈ। ਤਾਂ ਨਵੀ ਨੇ ਉਹਨੂੰ ਪੁੱਛਿਆ ਆ ਕੇ ਰਾਣੀ ਨੂੰ, ਕਹਿੰਦਾ ਵੀ ਤੇਰੇ ਘਰਦਿਆਂ ਨੇ ਧੱਕੇ ਨਾਲ ਤੇਰਾ ਵਿਆਹ ਕਰਿਆ ਹੋਵੇ ਮੇਰੇ ਨਾਲ? ਕਹਿੰਦੀ ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਹੁਣ ਹੋਰ ਬੰਦਾ ਕੀ ਕਰੇ, ਪੁੱਛ ਹੀ ਸਕਦਾ। ਤਾਂ ਇੱਕ ਦਿਨ ਕੀ ਹੋਇਆ, ਉਹ ਗਰੀਬ ਜਿਹਾ ਸਮਝ ਕੇ ਵੀ ਚੱਲ ਆਹ ਬਾਬੇ ਨੂੰ ਸੌ ਰੁਪਈਆ ਦੇਤਾ ਉਹਨੇ ਨਵੀ ਨੇ। ਉਹ ਬਾਬਾ ਕਹਿਣ ਲੱਗਿਆ ਵੀ ਬੇਟਾ, ਆਹ ਸਮਾਨ ਚੋਂ ਕੋਈ ਚੀਜ਼ ਲੈ ਲੈ ਵੀ ਤੂੰ ਇਹ ਪੈਸਿਆਂ ਦੀ। ਉਹ ਕਹਿੰਦਾ ਵੀ ਨਹੀਂ ਬਾਬਾ ਜੀ, ਮੈਂ ਤਾਂ ਵੈਸੇ ਹੀ ਖੁਸ਼ੀ ਨਾਲ ਹੀ ਤੁਹਾਨੂੰ ਦਿੰਨਾ, ਵੀ ਮੈਨੂੰ ਕੋਈ ਲੋੜ ਤਾਂ ਹੈ ਨਹੀਂ ਚੀਜ਼ ਦੀ, ਵੀ ਮੈਂ ਤੁਹਾਨੂੰ ਖੁਸ਼ੀ ਨਾਲ ਹੀ ਪੈਸੇ ਦਿੰਨਾ। ਉਹਨੂੰ ਕਹਿਣ ਲੱਗਿਆ ਬਾਬਾ, ਕਹਿੰਦਾ ਬੇਟਾ ਅੱਜ ਤੂੰ ਘਰੇ ਨਾ ਜਾਈਂ, ਘਰੇ ਤੇਰੀ ਮੌਤ ਉਡੀਕ ਰਹੀ ਹੈ ਤੈਨੂੰ। ਉਹ ਨਵੀ ਇਹਨਾਂ ਗੱਲਾਂ ਨੂੰ ਮੰਨਦਾ ਨਹੀਂ ਸੀ। ਉਹਨੇ ਹੱਸ ਕੇ ਟਾਲਤਾ, ਕਹਿੰਦਾ ਬਾਬਾ ਜੀ ਮੌਤ ਤਾਂ ਹਰ ਬੰਦੇ ਨੂੰ ਹਰ ਪਲ ਹੀ ਉਡੀਕਦੀ ਰਹਿੰਦੀ ਹੈ। ਕਹਿ ਕੇ ਉਹ ਚਲਿਆ ਗਿਆ। ਜਦੋਂ ਉਹ ਘਰੇ ਗਿਆ ਤਾਂ ਦੇਖਦਾ ਉਹ ਵੀ ਲੌਕ ਲੱਗਿਆ ਹੋਇਆ। ਉਹ ਇੱਕ ਚਾਬੀ ਉਹਦੇ ਕੋਲ ਹੁੰਦੀ ਸੀ, ਇੱਕ ਰਾਣੀ ਕੋਲ ਹੁੰਦੀ ਸੀ, ਉਹਦੀ ਪਤਨੀ ਕੋਲੇ। ਉਹਨੇ ਚਾਬੀ ਕੱਢੀ, ਲੌਕ ਖੋਲ੍ਹਿਆ, ਅੰਦਰ ਗਿਆ। ਜਦੋਂ ਅੰਦਰ ਗਿਆ ਤਾਂ ਉਹਨੂੰ ਉਹ ਬਹਿ ਗਿਆ ਜਾ ਕੇ ਸੋਫੇ 'ਤੇ। ਤਾਂ ਉਹ ਦੇਖਦਾ ਵੀ ਲਵੇ ਹੀ ਸਟੂਲ ਜਿਹੇ ਦੇ ਉੱਤੇ, ਟੇਬਲ ਦੇ ਉੱਤੇ ਦੋ ਪਲੇਟਾਂ ਪਈਆਂ ਨੇ। ਇੱਕ ਦੇ ਵਿੱਚ ਤਾਂ ਸਬਜ਼ੀ ਲੱਗੀ ਹੋਈ ਹੈ, ਦੂਜੀ 'ਚ ਚੌਲ ਲੱਗੇ ਹੋਏ ਨੇ। ਉਹ ਸੋਚਦਾ ਵੀ ਐਂ ਲੱਗਦਾ ਵੀ ਕੋਈ ਹੁਣੇ ਤਾਜ਼ਾ ਤਾਜ਼ਾ ਖਾਣਾ ਖਾ ਕੇ ਗਿਆ ਹੁੰਦਾ ਜਿਵੇਂ ਕੋਈ ਬੰਦਾ। ਤਾਂ ਉਹ ਫਿਰ ਉਹ ਸੋਚਦਾ ਵੀ ਕੋਈ ਨਾ, ਰਾਣੀ ਖਾਣਾ ਖਾ ਕੇ ਕਿਤੇ ਚਲੀ ਗਈ ਹੋਣੀ ਹੈ। ਤਾਂ ਉਹ ਬੈਠਾ ਬੈਠਾ ਸੋਚਦਾ ਵੀ ਲੈ ਮੈਂ ਆਪਦੇ ਕੱਪੜੇ ਬਦਲਾਂ। ਉਹ ਆਪਦੇ ਰੂਮ 'ਚ ਜਾਂਦਾ। ਉਹ ਆਲੇ ਦੁਆਲੇ ਸਾਰੇ ਕਮਰਿਆਂ 'ਚ ਦੇਖਦਾ ਜਾਂਦਾ ਹੈ, ਕੁਛ ਨਹੀਂ ਦੀਂਦਾ ਉਹਨੂੰ, ਕਿਤੇ ਕੋਈ ਨਹੀਂ ਦੀਂਦਾ। ਤਾਂ ਉਹਨੂੰ ਪੱਕਾ ਹੀ ਯਕੀਨ ਹੋ ਜਾਂਦਾ ਵੀ ਰਾਣੀ ਘਰੇ ਨਹੀਂ ਹੈਗੀ, ਵੀ ਕੁਛ ਲੈਣ ਗਈ ਹੋਊ ਕੋਈ ਚੀਜ਼ ਵਸਤ, ਵੀ ਚੱਲ ਆ ਜਾਂਦੀ ਹੈ। ਤਾਂ ਹੁਣ ਉਹ ਸਭ ਤੋਂ ਲਾਸਟ 'ਤੇ ਉਹਨਾਂ ਦਾ ਕਮਰਾ ਸੀ ਵੀ ਜਿੱਥੇ ਉਹ ਪੈਂਦੇ ਬਹਿੰਦੇ ਸੀ। ਜਦੋਂ ਉਸ ਕਮਰੇ 'ਚ ਗਿਆ ਉਹ, ਉਹਨੇ ਜਾ ਕੇ ਗੇਟ ਖੋਲ੍ਹਿਆ, ਬੰਦ ਸੀ ਗੇਟ। ਉਹਨੇ ਗੇਟ ਖੋਲ੍ਹਿਆ ਤਾਂ ਉਹਦੇ ਪੈਰਾਂ ਹੇਠਾਂ ਮਿੱਟੀ ਨਿਕਲ ਜਾਂਦੀ ਹੈ। ਸਾਹਮਣੇ ਰਾਣੀ ਬੈਠੀ ਹੁੰਦੀ ਹੈ, ਉਹਦੇ ਨਾਲ ਇੱਕ ਮੁੰਡਾ ਬੈਠਾ ਹੁੰਦਾ ਹੈ ਔਰ ਉਹ ਇੰਨਾ ਨੇੜੇ ਬੈਠੇ ਹੁੰਦੇ ਨੇ ਕਿ ਕੋਈ ਵੀ ਬੰਦਾ ਸਮਝ ਸਕਦਾ ਹੈ ਵੀ ਹਾਂ, ਇਹਨਾਂ ਦੀ ਆਪਸ ਦੇ ਵਿੱਚ ਕੋਈ ਗੱਲਬਾਤ ਸੀਗੀ, ਵੀ ਇਹ ਤਾਂ ਇੰਨਾ ਨੇੜੇ ਬੈਠੇ ਨੇ, ਕੋਈ ਗੱਲਬਾਤ ਹੋ ਰਹੀ ਹੈ। ਤਾਂ ਉਹ ਜਦੋਂ ਕੁਛ ਹਲੇ ਕਹਿੰਦਾ, ਉਹ ਬੋਲਦਾ ਹੈ, ਪਰ ਉਹ ਸਹਿਮ ਜਾਂਦੇ ਨੇ ਦੋਵੇਂ, ਰਾਣੀ ਅਤੇ ਉਹ ਉਹ ਮੁੰਡਾ। ਇੰਨੇ ਨੂੰ ਉਹ ਮੁੰਡਾ ਜਿਹੜਾ ਉਹ ਉੱਠ ਕੇ ਉਹਦੇ ਵੱਲ ਆਉਂਦਾ ਨਵੀ ਵੱਲ ਨੂੰ। ਉਸ ਤੋਂ ਬਾਅਦ ਨਵੀ ਨੂੰ ਕੋਈ ਹੋਸ਼ ਨਹੀਂ, ਕੋਈ ਪਤਾ ਨਹੀਂ ਲੱਗਦਾ। ਤਾਂ ਜਦੋਂ ਉਹਨੂੰ ਹੋਸ਼ ਆਉਂਦਾ ਤਾਂ ਉਹ ਹਸਪਤਾਲ ਦੇ ਬੈੱਡ 'ਤੇ ਪਿਆ ਹੁੰਦਾ, ਡਰਿਪ ਉਹਦੇ ਲੱਗੀ ਹੁੰਦੀ ਹੈ। ਉਹਨੂੰ ਹੋਸ਼ ਆਉਂਦਾ ਤਾਂ ਨਰਸ ਪੁੱਛਦੀ ਹੈ ਵੀ ਤੁਸੀਂ, ਤੁਹਾਨੂੰ ਹੋਸ਼ ਆ ਗਿਆ, ਵੀ ਮੈਂ ਡਾਕਟਰ ਨੂੰ ਬੁਲਾਉਂਦੀ ਹਾਂ। ਉਹ ਡਾਕਟਰ ਨੂੰ ਬੁਲਾਉਂਦੀ ਹੈ ਤਾਂ ਡਾਕਟਰ ਨੂੰ ਪੁੱਛਦਾ ਫਿਰ ਉਹ ਵੀ ਡਾਕਟਰ ਸਾਹਿਬ, ਮੈਨੂੰ ਕੀ ਹੋ ਗਿਆ, ਮੈਂ ਤਾਂ ਆਪਦੇ ਘਰੇ ਸੀ। ਉਹ ਕਹਿਣ ਲੱਗਿਆ ਵੀ ਤੈਨੂੰ ਯਾਦ ਨਹੀਂ ਕੁਛ? ਉਹ ਕਹਿੰਦਾ ਨਾ, ਮੈਨੂੰ ਤਾਂ ਯਾਦ ਨਹੀਂ। ਵੀ ਮੈਨੂੰ ਇੱਥੇ ਕੌਣ ਲੈ ਕੇ ਆਇਆ? ਉਹ ਕਹਿੰਦਾ ਵੀ ਇੱਕ ਮੁੰਡਾ ਲੈ ਕੇ ਆਇਆ ਤੈਨੂੰ ਇੱਥੇ, ਵੀ ਤੂੰ ਕਹਿੰਦਾ ਵੀ ਤੇਰਾ ਦੋਸਤ ਆ। ਕਹਿੰਦਾ ਨਰਸ ਨੂੰ, ਕਹਿੰਦਾ ਵੀ ਉਹਨੂੰ ਬੁਲਾ ਦੇ, ਬਾਹਰ ਬੈਠਾ ਉਹ। ਚਲੋ ਡਾਕਟਰ ਤਾਂ ਚਲਿਆ ਜਾਂਦਾ ਕਹਿ ਕੇ। ਤਾਂ ਸਾਹਮਣੇ ਕੁਨਾਲ ਆਉਂਦਾ, ਉਹ ਦੇਖਦਾ, ਕੁਨਾਲ ਨੂੰ ਦੇਖ ਕੇ ਮੁਸਕਰਾਉਂਦਾ ਜਿਹਾ। ਉਹਨੂੰ ਕਹਿੰਦਾ ਵੀ ਤੂੰ ਮੈਨੂੰ ਲੈ ਕੇ ਆਇਆ ਉਰੇ? ਉਹ ਕਹਿੰਦਾ ਕਿਵੇਂ ਹੈ, ਹੋਸ਼ ਆ ਗਿਆ? ਕਹਿੰਦਾ ਠੀਕ ਹੈ। ਉਹ ਜਦੋਂ ਐਂ ਕਹਿਣ ਹੀ ਲੱਗਦਾ, ਉਹ ਫਿਰ ਬੇਹੋਸ਼ ਹੋ ਜਾਂਦਾ। ਤਾਂ ਉਹ ਫਿਰ ਡਾਕਟਰ ਨੂੰ ਬੁਲਾਉਂਦਾ ਭੱਜ ਕੇ। ਚਲੋ ਥੋੜ੍ਹੇ ਚਿਰ ਬਾਅਦ ਫਿਰ ਉਹਨੂੰ ਹੋਸ਼ ਆ ਜਾਂਦਾ। ਤਾਂ ਹੁਣ ਉਹ ਕੁਨਾਲ ਨੂੰ ਪੁੱਛਦਾ ਵੀ ਤੂੰ ਇੱਥੇ ਕਿਵੇਂ? ਕੁਨਾਲ ਕਹਿੰਦਾ ਤੈਨੂੰ ਕੁਛ ਵੀ ਨਹੀਂ ਪਤਾ, ਕਹਿੰਦਾ ਤੇਰੇ ਨਾਲ ਤਾਂ ਬਹੁਤ ਕੁਛ ਹੋ ਗਿਆ। ਕਹਿੰਦਾ ਮੈਂ ਕੱਲ੍ਹ ਤੇਰੇ ਘਰ ਦੇ ਕੋਲ ਦੀ ਲੰਘਿਆ ਜਾਂਦਾ ਸੀ, ਕਹਿੰਦਾ ਮੈਂ ਸੋਚਿਆ ਵੀ ਲੈ ਤੇਰੇ ਨਾਲ ਬਹਿ ਕੇ ਅੱਜ ਚਾਹ ਦੀ ਪਿਆਲੀ ਪੀ ਕੇ ਜਾਂਦੇ ਹਾਂ ਭਾਬੀ ਦੇ ਹੱਥ ਦੀ। ਕਹਿੰਦਾ ਜਦੋਂ ਮੈਂ ਅੰਦਰ ਗਿਆ ਤਾਂ ਕਹਿੰਦਾ ਵੀ ਇੱਕ ਮੁੰਡਾ ਤੇਰੇ 'ਤੇ ਵਾਰ ਕਰ ਰਿਹਾ ਸੀ, ਕਹਿੰਦਾ ਵੀ ਉਹ ਉਹਦੇ ਕੋਲ ਇੱਕ ਰੋਡ ਸੀ, ਉਹ ਮਾਰ ਰਿਹਾ ਸੀ ਤੇਰੇ। ਮੈਨੂੰ ਦੇਖ ਕੇ ਉਹ ਭੱਜਣ ਲੱਗਿਆ। ਕਹਿੰਦਾ ਮੈਂ ਉਹਨਾਂ ਨੂੰ ਗੇਟ ਬੰਦ ਕਰਤਾ ਅੰਦਰ ਹੀ ਕਰਕੇ, ਕਹਿੰਦਾ ਮੈਂ ਪੁਲਿਸ ਨੂੰ ਫੋਨ ਕਰਤਾ, ਪੁਲਿਸ ਆ ਗਈ। ਆ ਕੇ ਕਹਿੰਦਾ ਉਹ ਨਾਲੇ ਤੇਰੇ ਘਰ ਵਾਲੀ ਨੂੰ ਲੈ ਗਈ ਫੜ ਕੇ, ਨਾਲੇ ਉਸ ਮੁੰਡੇ ਨੂੰ ਲੈ ਗਈ, ਅਤੇ ਮੈਂ ਤੈਨੂੰ ਇੱਥੇ ਹਸਪਤਾਲ 'ਚ ਚੱਕ ਲਿਆਇਆ। ਤਾਂ ਇੰਨੇ ਨੂੰ ਪੁਲਿਸ ਆ ਜਾਂਦੀ ਹੈ ਉੱਥੇ ਵੀ। ਪੁਲਿਸ ਜਦੋਂ ਆਉਂਦੀ ਹੈ, ਉਹਨੂੰ ਕੁਨਾਲ ਨੂੰ ਕਹਿੰਦੇ ਵੀ ਕਿੰਨਾ ਕੁ ਚਿਰ ਹੋਇਆ ਹੋਸ਼ ਆਏ ਨੂੰ? ਉਹ ਕਹਿੰਦੇ ਜੀ ਹੁਣੀ ਆਇਆ ਹੋਸ਼ ਤਾਂ। ਉਹ ਕਹਿੰਦਾ ਵੀ ਤੂੰ ਬਾਹਰ ਜਾ, ਅਸੀਂ ਇਹਦੇ ਬਿਆਨ ਲੈਣੇ ਨੇ। ਹੁਣ ਪੁਲਿਸ ਨਵੀ ਦੇ ਬਿਆਨ ਲੈਂਦੀ ਹੈ ਵੀ ਦੱਸ ਭਾਈ ਤੇਰੇ ਨਾਲ ਕੀ ਹੋਇਆ। ਤਾਂ ਪਹਿਲਾਂ ਤਾਂ ਉਹ ਚੁੱਪ ਜੇ ਕਰਦਾ, ਫਿਰ ਉਹ ਦੱਸ ਦਿੰਦਾ, ਕਹਿੰਦਾ ਵੀ ਮੈਂ ਇੱਕ ਬੰਦੇ ਨੂੰ ਘਰੇ ਗਿਆ ਜਦੋਂ ਮੇਰੀ ਪਤਨੀ ਦੇ ਨਾਲ ਬੈਠਾ ਦੇਖਿਆ, ਵੀ ਉਸ ਤੋਂ ਬਾਅਦ ਮੈਨੂੰ ਕੋਈ ਪਤਾ ਨਹੀਂ ਮੈਨੂੰ ਕੀ ਹੋਇਆ, ਵੀ ਮੈਨੂੰ ਤਾਂ ਜਦੋਂ ਮੇਰੀ ਅੱਖ ਖੁੱਲ੍ਹੀ ਹੈ, ਹੋਸ਼ ਆਇਆ ਤਾਂ ਮੈਂ ਇੱਥੇ ਇਸ ਬੈੱਡ 'ਤੇ ਪਿਆ ਉਦੋਂ। ਤਾਂ ਵੀ ਮੈਨੂੰ ਮੇਰਾ ਦੋਸਤ ਲੈ ਕੇ ਆਇਆ ਉਰੇ, ਉਹਨੂੰ ਬੁਲਾਉਂਦੇ ਨੇ। ਉਹ ਕਹਿਣ ਲੱਗਿਆ ਵੀ ਤੂੰ, ਉਹ ਕਹਿੰਦੇ ਵੀ ਤੈਨੂੰ ਕਿਵੇਂ ਪਤਾ ਹੈ? ਉਹ ਕਹਿਣ ਲੱਗਿਆ ਵੀ ਮੈਨੂੰ, ਮੈਂ ਇਹਦੇ ਘਰੇ ਅਚਾਨਕ ਹੀ ਲੰਘਿਆ ਜਾਂਦਾ ਸੀ, ਮੈਂ ਚੱਲ ਇਹਦੇ ਨਾਲ ਚਾਹ ਦੀ ਪਿਆਲੀ ਪੀਂਦੇ ਹਾਂ ਅੱਜ ਬੈਠ ਕੇ। ਕਹਿੰਦਾ ਜਦੋਂ ਮੈਂ ਅੰਦਰ ਵੜਿਆ ਤਾਂ ਉਹ ਮੁੰਡਾ ਕਹਿੰਦਾ ਇਹਨੂੰ ਰੋਡ ਨਾਲ ਕੁੱਟ ਰਿਹਾ ਸੀ ਅਤੇ ਇਹਦੇ ਘਰ ਵਾਲੀ ਕਹਿੰਦਾ ਕੋਲ ਬੈਠੀ ਸੀ ਚੁੱਪ ਕਰੀ ਬੈੱਡ 'ਤੇ। ਅਤੇ ਕਹਿੰਦਾ ਮੈਂ ਫਿਰ ਪੁਲਿਸ ਨੂੰ ਤੁਹਾਨੂੰ ਫੋਨ ਮਾਰਿਆ ਫਟਾਫਟ, ਤਾਂ ਹੀ ਕਹਿੰਦਾ ਵੀ ਤੁਸੀਂ ਉਹਨਾਂ ਨੂੰ ਫੜ ਕੇ ਲੈ ਗਏ ਅਤੇ ਇਹਨੂੰ ਮੈਂ ਹੋਸਪਿਟਲ ਲੈ ਆਇਆ। ਤਾਂ ਹੁਣ ਉਹ ਪੁੱਛਦਾ ਨਵੀ, ਕਹਿੰਦਾ ਵੀ ਉਹ ਮੇਰੀ ਪਤਨੀ ਆ ਜਿਹੜੀ, ਉਹ ਦੱਸਦਾ ਪੁਲਿਸ ਨੂੰ ਵੀ ਉਹਦੀ ਮੇਰੇ ਨਾਲ ਬਿਲਕੁਲ ਨਹੀਂ ਸੀ ਬਣਦੀ, ਵੀ ਮੈਨੂੰ ਅੱਜ ਸਮਝ 'ਚ ਆਇਆ ਵੀ ਕਿਉਂ ਨਹੀਂ ਸੀ ਬਣਦੀ, ਵੀ ਉਹ ਤਾਂ ਵੀ ਮੈਂ ਤਾਂ ਉਹਦੀ ਹਰ ਸਹੂਲਤ ਪੂਰੀ ਕਰਦਾ ਸੀ, ਵੀ ਉਹ ਮੈਨੂੰ ਬਿਲਕੁਲ ਚੰਗਾ ਨਹੀਂ ਸੀ ਸਮਝਦੀ, ਵੀ ਮੈਨੂੰ ਅੱਜ ਸਮਝ 'ਚ ਆ ਗਿਆ ਵੀ ਉਹ ਕਿਸੇ ਹੋਰ ਨੂੰ ਪਿਆਰ ਕਰਦੀ ਸੀ ਅਤੇ ਇਸ ਲਈ ਕਹਿੰਦਾ ਉਹ ਮੈਨੂੰ ਮਰਵਾਉਣਾ ਚਾਹੁੰਦੀ ਸੀ, ਵੀ ਜੇ ਹੁਣ ਉਹ ਤੁਹਾਡੇ ਕੋਲ ਹੈ ਨਾ, ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿਓ, ਬਖਸ਼ਿਓ ਨਾ, ਅਤੇ ਮੈਨੂੰ ਜਨਾਨੀ ਤੋਂ ਤਲਾਕ ਦਵਾ ਦਿਓ, ਪੁਲਿਸ ਨੂੰ ਕਹਿੰਦਾ। ਪੁਲਿਸ ਵਾਲੇ ਨੇ ਕਾਗਜ਼ 'ਤੇ ਲਿਖਿਆ ਤਲਾਕਨਾਮਾ ਅਤੇ ਦੋਹਾਂ ਦੇ ਸਾਈਨ ਕਰਾ ਲਏ, ਜਾਣੀ ਉਹਨਾਂ ਦਾ ਉੱਥੇ ਹੀ ਤਲਾਕ ਕਰਾਤਾ। ਕਿਉਂ ਹੁਣ ਡਰੀ ਸਹਿਮੀ ਨੇ ਉਹਨੇ ਵੀ ਸਾਈਨ ਕਰਤੇ। ਤਾਂ ਹੁਣ ਉਹ ਠੀਕ ਹੋ ਗਿਆ, ਨਵੀ ਘਰੇ ਚਲਿਆ ਗਿਆ। ਹੁਣ ਉਹ ਉਦਾਸ ਰਹਿੰਦਾ, ਇਕੱਲਾ ਰਹਿੰਦਾ, ਕਿਉਂ ਭੈਣ ਭਾਈ ਕੋਈ ਹੈ ਨਹੀਂ ਸੀ। ਕੁਨਾਲ ਉਹਦੇ ਕੋਲ ਰੋਜ਼ ਹੀ ਆਉਂਦਾ ਅਤੇ ਹੁਣ ਉਹ ਫੇਰ ਬੈਂਕ ਜਾਣ ਲੱਗ ਗਏ ਡਿਊਟੀ 'ਤੇ।
ਤਾਂ ਇੱਕ ਦਿਨ ਕੁਨਾਲ ਉਹਨੂੰ ਕਹਿਣ ਲੱਗਿਆ, ਕਹਿੰਦਾ ਤੂੰ ਇੰਨਾ ਚੰਗਾ ਬੰਦਾ ਹੈ ਵੀ ਤੈਨੂੰ ਇਹੀ ਜਿਹੀ ਜਨਾਨੀ ਟੱਕਰ ਗਈ, ਚੱਲ ਰੱਬ ਨੇ ਤੇਰਾ ਖਹਿੜਾ ਵੀ ਛਡਾਤਾ, ਵੀ ਹੁਣ ਤੂੰ ਮੇਰੀ ਭੈਣ ਨਾਲ ਵਿਆਹ ਕਰਾ ਲੈ। ਤਾਂ ਨਵੀ ਕਹਿੰਦਾ ਵੀ ਤੇਰੀ ਭੈਣ ਤਾਂ ਦੇਖ ਅਨਮੈਰਿਡ ਹੈ, ਵੀ ਮੈਂ ਵਿਆਹਿਆ ਹੋਇਆ ਬੰਦਾ। ਪਰ ਜਿਹੜੀ ਉਹਦੀ ਭੈਣ ਸੀ ਉਹ ਗਰੀਬੀ ਹੋਣ ਕਰਕੇ, ਦਾਜ ਨਾ ਹੋਣ ਕਰਕੇ, ਉਹਦੀ ਵੀ ਉਮਰ ਨਵੀ ਜਿੰਨੀ ਵੀ ਸੀ, ਉਹਦਾ ਵੀ ਵਿਆਹ ਨਹੀਂ ਸੀ ਹੋ ਰਿਹਾ। ਉਹ ਕਹਿੰਦਾ ਵੀ ਨਹੀਂ, ਇਹੀ ਜਿਹੀ ਕੋਈ ਗੱਲ ਨਹੀਂ, ਵੀ ਮੇਰੀ ਭੈਣ ਬਹੁਤ ਚੰਗੀ ਹੈ, ਵੀ ਤੈਨੂੰ ਤੇਰਾ ਬਹੁਤ ਖਿਆਲ ਰੱਖੂ। ਚਲੋ ਜੀ, ਉਹ ਗੱਲਬਾਤ ਕਰਕੇ ਉਹਦੀ ਭੈਣ ਨਾਲ ਵਿਆਹ ਕਰਾ ਲੈਂਦਾ ਨਵੀ। ਤਾਂ ਹੁਣ ਉਹਨੂੰ ਪਤਾ ਲੱਗਦਾ ਹੈ ਵੀ ਪਤਨੀ ਕਹੀ ਜਿਹੀ ਹੁੰਦੀ ਹੈ, ਕੀ ਹੁੰਦੀ ਹੈ ਪਤਨੀ, ਕਿਉਂਕਿ ਉਹ ਉਹਦਾ ਬਹੁਤ ਖਿਆਲ ਰੱਖਦੀ ਹੈ, ਉਹਨੂੰ ਬਹੁਤ ਪਿਆਰ ਕਰਦੀ ਹੈ, ਉਹਦੇ ਘਰ ਨੂੰ ਸਾਂਭਦੀ ਹੈ, ਉਹਨੂੰ ਟਿਫਨ ਪੈਕ ਕਰਦੀ ਹੈ। ਸਵੇਰੇ ਇਕੱਠੇ ਬਹਿ ਕੇ ਖਾਣਾ ਖਾਂਦੇ ਨੇ, ਉਹਨੂੰ ਟਿਫਨ ਕਰਕੇ ਦਿੰਦੀ ਹੈ ਪੈਕ, ਸ਼ਾਮ ਨੂੰ ਫੇਰ ਉਹਦਾ ਇੰਤਜ਼ਾਰ ਕਰਦੀ ਹੈ, ਇਕੱਠੇ ਚਾਹ ਪੀਂਦੇ ਨੇ, ਛੁੱਟੀ ਹੁੰਦੀ ਹੈ ਤਾਂ ਘੁੰਮਣ ਜਾਂਦੇ ਨੇ ਅਤੇ ਕਈ ਵਾਰੀ ਹੋਟਲਾਂ 'ਚ ਵੀ ਖਾਣਾ ਖਾਣ ਜਾਂਦੇ ਨੇ ਖੁਸ਼ੀ ਦੇ ਵਿੱਚ ਹੀ। ਤਾਂ ਹੁਣ ਉਹਦੀ ਜ਼ਿੰਦਗੀ ਹੈ ਜਿਹੜੀ ਨਵੀ ਦੀ, ਹੁਣ ਉਹਨੂੰ ਪਤਾ ਲੱਗ ਰਿਹਾ ਵੀ ਲਾਈਫ ਕੀ ਚੀਜ਼ ਚੀਜ਼ ਹੈ, ਇਹਨੂੰ ਕਿਵੇਂ ਜਿਉਣਾ ਹੈ, ਵੀ ਉਹਦੇ ਨਾਲ ਤਾਂ ਮੈਂ ਦਿਨ ਕੱਟ ਰਿਹਾ ਸੀ, ਵੀ ਮੈਨੂੰ ਤਾਂ ਪਤਾ ਹੀ ਹੁਣ ਲੱਗਿਆ ਵੀ ਜ਼ਿੰਦਗੀ ਤਾਂ ਬਹੁਤ ਸੋਹਣੀ ਹੈ ਜੇ ਇਹਨੂੰ ਅਸਲੀ ਆਪਦੇ ਆਪਦੇ ਤਰੀਕੇ ਨਾਲ ਜਿਉਇਆ ਜਾਵੇ। ਤਾਂ ਕਹਿੰਦਾ ਵੀ ਮੈਨੂੰ ਤਾਂ ਪਤਾ ਹੀ ਹੁਣ ਲੱਗਿਆ ਇਹ ਚੀਜ਼ ਦਾ। ਤਾਂ ਹੁਣ ਉਹਨਾਂ ਦੇ ਘਰੇ ਇੱਕ ਬੱਚਾ ਹੁੰਦਾ ਹੈ। ਹੁਣ ਉਹ ਬੜੇ ਖੁਸ਼ ਨੇ ਉਸ ਬੱਚੇ ਤੋਂ, ਬੱਚਾ ਆਏ ਤੋਂ ਤਿੰਨ ਜਾਣੇ ਹੋ ਗਏ। ਅਤੇ ਉਹ ਆਪਦੇ ਦੋਸਤ ਦਾ, ਕੁਨਾਲ ਦਾ ਬਹੁਤ ਧੰਨਵਾਦ ਕਰਦਾ ਅਤੇ ਹੁਣ ਉਹ ਜਦੋਂ ਜਾਣਾ ਹੁੰਦਾ ਉਹਨੇ ਬੈਂਕ, ਉਹ ਇੱਕ ਟਿਫਨ ਹੋਰ ਬਣਵਾ ਕੇ ਲਿਜਾਂਦਾ ਆਪਦੀ ਵਾਈਫ ਤੋਂ। ਜਾ ਕੇ ਰੋਜ਼ ਉਹ ਟਿਫਨ ਉਸ ਜਿਹੜਾ ਬੱਸ ਅੱਡੇ 'ਤੇ ਬੈਠਾ ਹੁੰਦਾ ਉਹ ਬਾਬੇ ਨੂੰ ਦਿੰਦਾ, ਜਿਹਨੇ ਉਹਨੂੰ ਕਿਹਾ ਸੀ ਵੀ ਘਰੇ ਨਾ ਜਾਈਂ, ਤੇਰੀ ਮੌਤ ਉਡੀਕਦੀ ਹੈ। ਅਤੇ ਉਹਨੂੰ ਕਹਿੰਦਾ, ਬਾਬਾ ਜੀ ਮੈਂ ਤੁਹਾਡੀ ਗੱਲ ਨਹੀਂ ਸਮਝਿਆ ਉੱਦਾਂ, ਵੀ ਮੰਨੀ ਨਹੀਂ ਮੈਂ ਤੁਹਾਡੀ ਗੱਲ, ਸੁਣ ਤਾਂ ਸਭ ਕੁਛ ਲਿਆ, ਵੀ ਮੈਂ ਇਹਨਾਂ ਗੱਲਾਂ ਤੋਂ ਮੰਨਦਾ ਨਹੀਂ ਸੀ, ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਤੁਹਾਡੇ ਕੋਲ ਤਾਂ ਬਹੁਤ ਕੁਛ ਹੈ, ਵੀ ਮੇਰਾ ਹੁਣ ਆ ਮੈਂ ਤੁਹਾਨੂੰ ਰੋਜ਼ ਖਾਣਾ ਦਿਆ ਕਰੂੰ। ਹੁਣ ਸਵੇਰੇ ਰੋਜ਼ ਇੱਕ ਟਿਫਨ ਉਹ ਬਾਬੇ ਵਾਸਤੇ ਘਰੋਂ ਆਪਦੀ ਪਤਨੀ ਤੋਂ ਬਣਵਾ ਕੇ ਲਿਜਾਂਦਾ ਅਤੇ ਹੁਣ ਉਹ ਬਾਬਾ ਜੋ ਗੱਲ ਉਹਨਾਂ ਨੂੰ ਕਹਿੰਦਾ, ਹੁਣ ਉਹ ਮੰਨਦੇ ਨੇ ਉਹਦੀ ਗੱਲ। ਸੋ ਹੁਣ ਖੁਸ਼ੀਆਂ 'ਚ ਨੇ। ਇੰਨੀ ਕੁ ਮੇਰੀ ਬਾਤ ਹੈ ਜੀ। ਧੰਨਵਾਦ ਜੀ।